ਹਰ ਜ਼ੁਬਾਨ ਤੇ ਹੈ ਜਰਨੈਲ ਨੰਗਲ, ਜਰਨੈਲ ਨੰਗਲ। ਦੱਸ ਦਈਏ ਕਿ ਹੜ੍ਹਾਂ ਤੋਂ ਬਾਅਦ ਹੜ੍ਹ ਦੀ ਮਾਰ ਹੇਠ ਆਏ ਪਿੰਡਾਂ ਵਿੱਚ ਲੋਕਾਂ ਨੂੰ ਕਈ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਮੁਫਤ ਮੈਡੀਕਲ ਕੈਂਪ ਲਗਾਉਣ ਦੀ ਲੜੀ ਤਹਿਤ ਫਗਵਾੜਾ ਦੇ ਪਿੰਡ ਨਸੀਰਾਬਾਦ ਵਿੱਚ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਦੁਆਬਾ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਨੰਗਲ ਨੇ ਦੱਸਿਆ ਕਿ ਹੜ੍ਹਾਂ ਤੋਂ ਬਾਅਦ ਪਿੰਡਾਂ ਵਿੱਚ ਹੁਣ ਲੋਕਾਂ ਨੂੰ ਬੁਖਾਰ, ਖਾਂਸੀ, ਖਾਰਿਸ਼, ਉਲਟੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਹਨ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਪਿੰਡ ਨਸੀਰਾਬਾਦ ਵਿੱਚ ਮੁਫਤ ਮੈਡੀਕਲ ਕੈਂਪ ਲਗਾਇਆ। ਇੱਥੇ ਜ਼ਿਕਰਯੋਗ ਹੈ ਕਿ ਜਰਨੈਲ ਨੰਗਲ ਤੋਂ ਬੀਤੇ ਕੁਝ ਦਿਨਾਂ ਤੋਂ ਅਜਿਹੀਆਂ ਸੇਵਾਵਾਂ ਤੇ ਮਹਾਨ ਉਪਰਾਲੇ ਲਗਾਤਾਰ ਹੀ ਜਾਰੀ ਹਨ ਤੇ ਹੜ੍ਹ ਪੀੜਤਾਂ ਦੀ ਬਾਂਹ ਫੜਨ ਵਾਲੇ ਜਰਨੈਲ ਨੰਗਲ ਹਮੇਸ਼ਾ ਹੀ ਇਨੀ ਦਿਨੀ ਮੋਹਰਲੀ ਕਤਾਰ ਵਿੱਚ ਰਹੇ ਹਨ। ਤਾਂ ਹੀ ਤਾਂ ਹਰ ਜ਼ੁਬਾਨ ਤੇ ਹੈ ਜਰਨੈਲ ਨੰਗਲ, ਜਰਨੈਲ ਨੰਗਲ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਹਾਂਜੀ ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਪਿੰਡ ਨਸੀਰਾਬਾਦ ਦੇ ਵਿੱਚ ਔਰ ਸਾਡੇ ਸਤਿਕਾਰਯੋਗ ਅ, ਭੈਣ ਮੌਜੂਦਾ ਸਰਪੰਚ ਜਸਵਿੰਦਰ ਕੌਰ ਜੀ ਔਰ ਸਾਡੇ ਨਰਿੰਜਨ ਸਿੰਘ ਜੀ ਮੈਂਬਰ ਪੰਚਾਇਤ ਔਰ ਸਾਰੇ ਸਤਿਕਾਰਯੋਗ ਅ, ਪਤਵੰਤੇ ਵੀ ਪਿੰਡ ਦੇ ਹਾਜ਼ਰ ਨੇ। ਅੱਜ ਅਸੀਂ ਇੱਥੇ ਅ, ਮੈਡੀਕਲ ਕੈਂਪ ਲਗਾਇਆ ਔਰ ਮੈਡੀਕਲ ਕੈਂਪ ਦੇ ਵਿੱਚ ਜਿਸ ਜਿਸ ਵੀ ਵਿਅਕਤੀ ਨੂੰ ਕੋਈ ਵੀ ਪ੍ਰੋਬਲਮ ਸੀ, ਉਹਦੇ ਚੈੱਕਅਪ ਕਰਕੇ ਫ੍ਰੀ ਜਿਹੜਾ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਇਹ ਮੈਡੀਕਲ ਕੈਂਪ ਦੀ ਸੇਵਾ ਜਿਹੜੀ ਸਾਡੀ ਲਗਾਤਾਰ ਚੱਲ ਰਹੀ ਹੈ। ਪਹਿਲਾਂ ਅਸੀਂ ਜਿਹੜਾ ਅ, ਹੋਰ ਚਾੜਾਂ, ਬ੍ਰਹਮਪੁਰ, ਇਹਨਾਂ ਪਿੰਡਾਂ ਵਿੱਚ, ਜਾਣੀ ਫਗਵਾੜਾ ਹਲਕੇ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਨੇ ਮਾਰ ਕੀਤੀ ਸੀ, ਤੋਂ ਪਾਣੀ ਸੁੱਕਣ ਤੋਂ ਬਾਅਦ ਹੁਣ ਲੋਕਾਂ ਨੂੰ ਜਿਹੜੀ ਤਕਲੀਫ ਹੋ ਰਹੀ, ਕੋਈ ਛੋਟੀ ਮੋਟੀ ਪ੍ਰੋਬਲਮ, ਕਿਸੇ ਨੂੰ ਉਲਟੀਆਂ ਟੱਟੀਆਂ, ਕਿਸੇ ਨੂੰ ਅਲਰਜੀ, ਖਾਰਸ਼, ਅੱਖਾਂ ਤੇ ਖਾਰਸ਼, ਕਿਤੇ ਪੈਰਾਂ ਦੇ ਉੱਤੇ ਕੋਈ ਅਲਰਜੀ, ਇਸ ਤਰੀਕੇ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਆਮ ਜਿਹੀਆਂ ਹੋਈਆਂ ਸੀਗੀਆਂ। ਤੋਂ ਇਸ ਕਰਕੇ ਸਾਡੀ ਟੀਮ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ ਸਾਰੇ ਉਸ ਅ, ਜਦੋਂ ਮਾਹੌਲ ਠੀਕ ਹੋਣਾ ਸ਼ੁਰੂ ਹੋਇਆ, ਉਸ ਹਰ ਪਿੰਡ ਦੇ ਵਿੱਚ ਜਾਵਾਂਗੇ ਜਿੱਥੇ ਪਾਣੀ ਅ, ਕੁਛ ਦਿਨ ਵਾਸਤੇ ਖੜਾ ਰਿਹਾ, ਪਾਣੀ ਨੇ ਆਪਣੀ ਮਾਰ ਮਾਰੀ ਹੈ। ਤੋ ਮੈਂ ਧੰਨਵਾਦ ਕਰਦਾ ਸਾਰੇ ਹੀ ਸਤਿਕਾਰਯੋਗ ਸਹਿਯੋਗੀ ਸੱਜਣਾ ਦਾ ਔਰ ਨਾਲ ਹੀ ਧੰਨਵਾਦ ਕਰਦਾ ਸਾਡੀ ਸਮੁੱਚੀ ਟੀਮ, ਸਾਡੇ ਡਾਕਟਰ ਸਾਹਿਬ ਜਿਹੜੇ ਲਗਾਤਾਰ ਸਾਡੇ ਨਾਲ ਚੱਲੇ ਹੋਏ ਨੇ, ਸੇਵਾ ਨਿਭਾ ਰਹੇ ਨੇ, ਸਾਡੇ ਡਾਕਟਰ ਅਮਰਜੀਤ ਜੀ, ਰਮੇਸ਼ ਜੀ, ਸਾਡੇ ਭੈਣ ਜੀ, ਸਾਰੇ ਸਤਿਕਾਰਯੋਗ ਡਾਕਟਰਸ ਦੀ ਟੀਮ ਦਾ। ਔਰ ਨਾਲ ਹੀ ਮੈਂ ਇੱਥੇ ਭਰੋਸਾ ਦਿਵਾਉਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਨਾਲ ਹੈ, ਹਰ ਪੈਰ ਪੈਰ ਦੇ ਉੱਤੇ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਕਿਸੇ ਇਸ ਮੁਸ਼ਕਲ ਘੜੀ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਇਸ ਅ, ਮੁਸ਼ਕਲ ਘੜੀ ਦੇ ਵਿੱਚੋਂ ਬਾਹਰ ਕੱਢੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਜੀ।